ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ TMB info YouTube channel ਤੇ ਫੇਸਬੁੱਕ ਪੇਜ ਤੇ। ਦੋਸਤੋ, ਸਰਕਾਰ ਦੇ ਵੱਲੋਂ ਖੇਤੀ ਮਸ਼ੀਨਰੀ ਦੇ ਉੱਪਰ ਸਬਸਿਡੀ ਦੇਣ ਦੇ ਲਈ ਦੋ ਸਕੀਮਾਂ ਜਾਰੀ ਕਰ ਦਿੱਤੀਆਂ ਗਈਆਂ, SMAM ਸਕੀਮ ਤੇ CDP scheme. ਤਾਂ ਇਸ ਵੀਡੀਓ ਦੇ ਵਿੱਚ ਆਪਾਂ SMAM ਸਕੀਮ ਦੇ ਬਾਰੇ ਗੱਲ ਕਰਾਂਗੇ। CDP scheme ਦੀ ਜਾਣਕਾਰੀ ਦੇ ਲਈ ਤੁਸੀਂ ਦੂਸਰੀ ਵੀਡੀਓ ਦੇਖ ਸਕਦੇ ਹੋ। ਤਾਂ ਦੋਸਤੋ, SMAM ਸਕੀਮ ਦੇ ਅਧੀਨ ਕਾਫੀ ਸਾਰੇ ਖੇਤੀ ਸੰਦਾਂ ਦੇ ਉੱਪਰ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਸੋ ਕਿਹੜੇ-ਕਿਹੜੇ ਸੰਦ ਕਿੰਨੀ ਸਬਸਿਡੀ ਤੇ ਮਿਲਣਗੇ, ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਲਿਓ। ਅਗਰ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਸਬਸਿਡੀ ਸਕੀਮਾਂ ਦੇ ਬਾਰੇ ਜਾਣਕਾਰੀ ਮਿਲਦੀ ਰਹੇ। ਤੇ ਆਓ ਦੋਸਤੋ, ਹੁਣ ਆਪਾਂ ਦੇਖਦੇ ਹਾਂ ਕਿ ਸਰਕਾਰ ਦੇ ਵੱਲੋਂ SMAM ਸਕੀਮ ਦੇ ਤਹਿਤ ਕਿਹੜੀਆਂ-ਕਿਹੜੀਆਂ ਮਸ਼ੀਨਾਂ ਦੇ ਉੱਤੇ ਸਬਸਿਡੀ ਦਿੱਤੀ ਜਾਣੀ ਹੈ। ਤਾਂ ਸਭ ਤੋਂ ਪਹਿਲੀ ਮਸ਼ੀਨ ਹੈ ਦੋਸਤੋ DSR drill, ਝੋਨੇ ਦੀ ਸਿੱਧੀ ਬਿਜਾਈ ਕਰਨ ਵਾਲੀ ਮਸ਼ੀਨ। ਤਾਂ ਇਸ ਦੇ ਉੱਪਰ ਸਰਕਾਰ ਸਬਸਿਡੀ ਦੇ ਰਹੀ ਹੈ। ਤਾਂ ਜਿਹੜੇ ਵੀ ਕਿਸਾਨ ਭਰਾ DSR drill ਲੈਣਾ ਚਾਹੁੰਦੇ ਆ ਤਾਂ ਇਹ ਮੌਕਾ ਹੈ, ਹੁਣ ਸਰਕਾਰ ਦੇ ਵੱਲੋਂ ਜਿਹੜੀ ਸਬਸਿਡੀ ਹੈ ਇਸ ਮਸ਼ੀਨ ਦੇ ਉੱਪਰ ਦਿੱਤੀ ਜਾ ਰਹੀ ਹੈ। ਅਗਲੀ ਮਸ਼ੀਨ ਹੈ ਦੋਸਤੋ ਰੈਜ਼ਡ ਬੈੱਡ ਪਲਾਂਟਰ। ਤਾਂ ਇਸ ਪਲਾਂਟਰ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਉਸ ਤੋਂ ਅਗਲੀ ਮਸ਼ੀਨ ਹੈ ਦੋਸਤੋ PTO operated ਬੰਡ ਫੋਰਮਰ। ਤਾਂ ਇਹ ਦੋਸਤੋ ਝੋਨੇ ਦੇ ਕੱਦੂ ਦੇ ਵਿੱਚ ਜਿਹੜਾ ਵੱਟਾਂ ਪੋਚਣ ਵਾਲੀ ਮਸ਼ੀਨ ਹੈ, ਜੋ ਕਿ ਟਰੈਕਟਰ ਦੇ ਨਾਲ ਚੱਲਦੀ ਹੈ। ਤਾਂ ਇਸ ਦੇ ਉੱਪਰ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਅਗਲੀ ਮਸ਼ੀਨ ਹੈ ਦੋਸਤੋ ਟਰੈਕਟਰ ਆਪਰੇਟਡ ਬੂਮ ਸਪਰੇਅਰ। ਤਾਂ ਟਰੈਕਟਰ ਦੇ ਨਾਲ ਜਿਹੜੇ ਚੱਲਣ ਵਾਲੇ ਸਪਰੇਅ ਪੰਪ ਹੈ ਦੋਸਤੋ, ਤਾਂ ਇਹਨਾਂ ਦੇ ਉੱਪਰ ਵੀ ਹੁਣ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਤਾਂ ਤੁਸੀਂ ਟਰੈਕਟਰ ਆਪਰੇਟਡ ਬੂਮ ਸਪਰੇਅਰ ਅਗਰ ਬਣਵਾਉਣਾ ਚਾਹੁੰਦੇ ਹੋ ਤਾਂ ਹੁਣ ਇਹ ਮੌਕਾ ਸਰਕਾਰ ਦੇ ਵੱਲੋਂ ਇਸ ਸਪਰੇਅਰ ਦੇ ਉੱਪਰ ਜਿਹੜੀ ਇਹ ਸਬਸਿਡੀ ਸਕੀਮ ਦੇ ਤਹਿਤ ਸਬਸਿਡੀ ਦਿੱਤੀ ਜਾ ਰਹੀ ਹੈ। ਅਗਲੀ ਮਸ਼ੀਨ ਹੈ ਦੋਸਤੋ ਹਾਈ ਕਲੀਅਰੈਂਸ ਬੂਮ ਸਪਰੇਅਰ। ਤਾਂ ਇਹ ਦੋਸਤੋ ਜੋ ਇੰਜਨ ਵਾਲਾ ਸਪਰੇਅ ਪੰਪ ਅੱਜ ਕੱਲ੍ਹ ਕਾਫੀ ਪਾਪੂਲਰ ਹੋ ਰਿਹਾ ਵੱਖੋ ਵੱਖਰੀਆਂ ਫਸਲਾਂ ਦੇ ਵਿੱਚ ਸਪਰੇਅ ਕਰਨ ਦੇ ਲਈ, ਤਾਂ ਇਸ ਸਪਰੇਅਰ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਅਗਲੀ ਮਸ਼ੀਨ ਹੈ ਦੋਸਤੋ ਲੱਕੀ ਸੀਡ ਡਰਿੱਲ। ਤੇ ਇਹ ਵੀ ਦੋਸਤੋ ਵੱਖ-ਵੱਖ ਫਸਲਾਂ ਦੀ ਬਿਜਾਈ ਕਰਨ ਵਾਲੀ ਮਸ਼ੀਨ ਹੈ ਤੇ ਨਾਲ ਇਹਦੇ ਉੱਪਰ ਜਿਹੜੀ ਟੈਂਕੀ ਲੱਗੀ ਹੋਈ ਹੈ ਸਪਰੇਅ ਵਾਲੀ, ਤੇ ਨਾਲੋਂ ਨਾਲ ਜਿਹੜੀ ਸਪਰੇਅ ਵੀ ਕਰਦੀ ਹੈ। ਤਾਂ ਇਸ ਮਸ਼ੀਨ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਅਗਲੀ ਮਸ਼ੀਨ ਹੈ ਦੋਸਤੋ ਨਰਸਰੀ ਸੀਡਰ। ਤਾਂ ਤੁਸੀਂ ਅਗਰ ਸਬਜ਼ੀਆਂ ਦੀ ਪਨੀਰੀ ਦਾ ਕੰਮ ਕਰਨਾ ਚਾਹੁੰਦੇ ਹੋ ਤਾਂ ਉਸ ਦੇ ਲਈ ਜੋ ਨਰਸਰੀ ਬੀਜਣ ਵਾਲੀਆਂ ਮਸ਼ੀਨਾਂ, ਤੇ ਇਹਨਾਂ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਕਿਸਾਨ ਭਰਾ ਝੋਨਾ ਲਾਉਣ ਵਾਲੀਆਂ ਮਸ਼ੀਨਾਂ ਦੇ ਨਾਲ ਝੋਨਾ ਲਵਾਉਂਦੇ ਆ, ਤਾਂ ਉਹਨਾਂ ਦੇ ਲਈ ਵੀ ਜੋ ਪਨੀਰੀ ਬੀਜਣ ਵਾਲੀ ਮਸ਼ੀਨਰੀ ਹੈ ਉਹਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਇਸ ਤੋਂ ਅਗਲੀ ਮਸ਼ੀਨ ਆ ਗਈ ਦੋਸਤੋ ਮੈਨੂਅਲ ਤੇ ਪਾਵਰ ਸਪਰੇਅਰ, ਜੋ ਹੱਥ ਨਾਲ ਚੱਲਣ ਵਾਲੀਆਂ ਢੋਲਕੀਆਂ, ਇਸ ਤੋਂ ਇਲਾਵਾ ਬੈਟਰੀ ਤੇ ਇੰਜਨ ਦੇ ਨਾਲ ਚੱਲਣ ਵਾਲੀਆਂ ਜਿਹੜੀਆਂ ਢੋਲਕੀਆਂ, ਇਹਨਾਂ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਇਹਨਾਂ ਮਸ਼ੀਨਾਂ ਦੇ ਉੱਪਰ ਦੋਸਤੋ ਸਰਕਾਰ ਦੇ ਵੱਲੋਂ 50% ਸਬਸਿਡੀ ਦਿੱਤੀ ਜਾ ਰਹੀ ਹੈ।
ਤਾਂ ਇਹਨਾਂ ਮਸ਼ੀਨਾਂ ਤੇ ਸਬਸਿਡੀ ਲੈਣ ਦੇ ਲਈ ਜੋ ਪੰਜਾਬ ਸਰਕਾਰ ਦਾ agrimachinerypb.com portal ਹੈ, ਇਸ ਪੋਰਟਲ ਤੇ ਜਾ ਕੇ ਤੁਸੀਂ ਆਨਲਾਈਨ ਅਰਜ਼ੀਆਂ ਅਪਲਾਈ ਕਰ ਸਕਦੇ ਹੋ। ਇਸ ਪੋਰਟਲ ਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤਾ ਹੋਇਆ, ਤਾਂ ਇੱਥੋਂ ਕਲਿੱਕ ਕਰਕੇ ਵੀ ਤੁਸੀਂ ਜਿਹੜਾ ਇਸ ਪੋਰਟਲ ਤੇ ਜਾ ਕੇ ਆਪਣੀ ਫਾਈਲ ਅਪਲਾਈ ਕਰ ਸਕਦੇ ਹੋ। ਤਾਂ ਹੁਣ ਲਾਸਟ ਤਰੀਕ ਦੀ ਗੱਲ ਕਰੀਏ ਤਾਂ ਦੋਸਤੋ, 4/12/2025 ਨੂੰ ਸ਼ਾਮ ਦੇ 5 ਵਜੇ ਤੱਕ ਤੁਸੀਂ ਜਿਹੜੀਆਂ ਆਪਣੀਆਂ ਅਰਜ਼ੀਆਂ ਉਹ ਆਨਲਾਈਨ ਅਪਲਾਈ ਕਰ ਸਕਦੇ ਹੋ। ਤਾਂ ਇਹ ਸੀ ਦੋਸਤੋ, ਸਰਕਾਰ ਦੇ ਵੱਲੋਂ SMAM ਸਕੀਮ ਦੇ ਤਹਿਤ ਖੇਤੀ ਮਸ਼ੀਨਾਂ ਤੇ ਦਿੱਤੀ ਜਾ ਰਹੀ ਸਬਸਿਡੀ ਦੇ ਬਾਰੇ ਜਾਣਕਾਰੀ। ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਆਪਣੇ ਬਲਾਕ ਖੇਤੀਬਾੜੀ ਦਫ਼ਤਰ ਦੇ ਵਿੱਚ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ। ਧੰਨਵਾਦ।